ਪੰਡ ਜੰਮੀਐ, ਪੰਡ ਨਿੰਮੀਐ, ਪੰਡ ਮੰਗਣ ਵਿਆਹੁ। ਪੰਡੋ ਹੋਵੈ ਦੋਸਤੀ, ਪੰਡੋ ਚਲੈ ਰਾਹੁ। ਪੰਡ ਮੂਆ, ਪੰਡ ਪਾਲੀਐ, ਪੰਡ ਹੋਵੈ ਬੰਦਾ। ਸੋ ਕਿਉ ਮੰਦਾ ਆਖੀਐ, ਜਿਤ ਜੰਮੈ ਰਾਜਾਨ। ਪੰਡੋ ਹੀ ਪੰਡ ਉਪਜੈ, ਪੰਡੈ ਬਾਝ ਨ ਕੋਇ। ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਇ। ਜਿਤ ਮੁਖ ਸਦਾ ਸਲਾਹੀਐ, ਭਾਗਾ ਜਤੀ ਚਾਰ। ਨਾਨਕ ਤੇ ਮੁਖ ਉਜਲੇ, ਤਿਤ ਸੱਚੇ ਦਰਬਾਰ। ਪਉੜੀ। ਸਭ ਕੋ ਆਖੈ ਆਪਣਾ ਕਿਛ ਨਾਹੀ,
ਸੋਚ ਨ ਖੱਟੀਐ
ਕੀਤਾ ਆਪੋ ਆਪਣਾ।
ਆਪੇ ਹੀ ਲੇਖਾ
ਸੰਭੀਐ, ਰਹਿਣਾ ਨਾਹੀ ਹੈ।
ਭਾਗਾ
ਬਾਰ ਪਖੰਡੀਐ, ਮੰਦਾ ਕਿਸ ਨ ਆਖੀਐ।
ਪੜ ਅੱਖਰ
ਇਹੋ ਬੁਝੀਐ। ਮੂਰਖੈ ਨਾਲ ਨ ਲੁਝੀਐ, ਨਾਲ ਨ ਲੁਝੀਐ, ਨਾਲ ਨ ਲੁਝੀਐ।